ਅੱਛਾ ਨਵਜੋਤ ਜੀ, ਆਹ ਜ਼ਮੀਨ ਤੁਹਾਡੀ ਆ ਸਾਰੀ?
ਹਾਂਜੀ ਹਾਂਜੀ, ਮੇਰੀ ਹੈ ਜੀ।
ਅੱਛਾ, ਤੁਸੀਂ ਅੱਗ ਲਗਾਈ ਜਾਂ ਨਹੀਂ ਲਗਾਈ?
ਨਾ ਜੀ ਨਾ, ਜਮੀ ਨਹੀਂ ਲਗਾਈ। ਮੈਨੂੰ ਕੱਲ੍ਹ ਸਰਪੰਚ ਦਾ ਫੋਨ ਆਇਆ ਜੀ ਵੀ ਤੁਸੀਂ ਜੁਰਮਾਨਾ ਭਰ ਕੇ ਆਓ ਭਵਾਨੀਗੜ੍ਹ ਵੀ ਤੁਸੀਂ ਅੱਗ ਲਾਈ ਹੈ ਜੀ। ਮੈਂ ਕਿਹਾ ਮੈਂ ਤਾਂ ਜਮੀ ਨਹੀਂ ਲਾਈ।
ਅੱਛਾ, ਤੁਸੀਂ ਬਿਲਕੁਲ ਨਹੀਂ ਅੱਗ ਲਾਈ, ਇੱਕ ਵਿੱਘੇ ਨੂੰ ਵੀ ਅੱਗ ਨਹੀਂ ਲਾਈ?
ਨਾ ਜੀ, ਜਮੀ ਨਹੀਂ ਲਾਈ ਜੀ।
ਇਹਨਾਂ ਦੀ ਸੈਟਲਾਈਟ ਨੂੰ ਆਹ ਤੀਹ ਵਿੱਘੇ ਵਾਹਣ ਹੈ, ਇਹ ਤੀਹ ਵਿੱਘੇ ਵਾਹਣ 'ਚ ਅੱਗ ਨਹੀਂ ਲੱਗੀ, ਇਹਨਾਂ ਦੀ ਸੈਟਲਾਈਟ ਨੇ ਚੱਕ ਲਿਆ। ਅਸੀਂ ਕਹਿੰਦੇ ਆ ਵੀ ਤੁਹਾਡੀਆਂ ਜਿਹੜੀਆਂ ਸੈਟਲਾਈਟਾਂ ਨੇ, ਤੁਹਾਡਾ ਜਿਹੜਾ ਇੰਸਟਰੂਮੈਂਟ ਆ, ਇਹ ਫੇਲ ਹੈ। ਅਸੀਂ ਕਹਿੰਦੇ ਆ ਸਰਕਾਰ ਨੂੰ ਵੀ ਇਹਨਾਂ ਕਿਸਾਨਾਂ ਦੀ ਬਾਂਹ ਫੜੋ, ਨਾ ਕਿ ਇਹਨਾਂ ਦੇ ਪਰਚੇ ਕਰਕੇ ਇਹਨਾਂ ਨੂੰ ਜੁਰਮਾਨੇ ਲਾ ਕੇ ਇਹਨਾਂ ਇਹਨਾਂ ਦੀ ਇਹਨਾਂ ਦੀ ਧੌਣ ਦੱਬੋ। ਇਹ ਸਰਕਾਰ ਇਹੀ ਜਿਹੀ ਹੈ ਵੀ ਮਤਲਬ ਇੰਨੀ ਗੱਪੀ ਸਰਕਾਰ। ਆਪਾਂ ਸੁਖਬੀਰ ਬਾਦਲ ਨੂੰ ਕਹਿੰਦੇ ਹੁੰਦੇ ਸੀਗੇ ਵੀ ਸੁਖਬੀਰ ਬਾਦਲ ਗੱਪੀ ਹੈ, ਪਰ ਨਹੀਂ, ਇਹਨੇ ਤਾਂ ਮਾਂ ਦੇ ਪੁੱਤ ਨੇ ਗੁਜਰਾਤ ਦੇ ਵਿੱਚ ਜਾ ਕੇ ਇਹਨਾਂ ਦੇ ਆਕਾ ਨੇ ਕੇਜਰੀਵਾਲ ਨੇ ਤੇ ਭਗਵੰਤ ਮਾਨ ਨੇ ਇਹ ਕਹਿਤਾ ਗੁਜਰਾਤ ਦੇ ਲੋਕਾਂ ਨੂੰ ਵੀ ਹੜ੍ਹ ਆਏ ਸੀ ਪੰਜਾਬ ਦੇ ਵਿੱਚ, ਅਸੀਂ ਪੰਜਾਹ ਹਜ਼ਾਰ ਰੁਪਈਆ ਪਰ ਏਕੜ ਮਗਰ ਕਿਸਾਨਾਂ ਨੂੰ ਪਾਤਾ। ਕਿੰਨਾ ਦੇਖੋ ਝੂਠ ਬੋਲਦੇ ਨੇ। ਇੱਥੇ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਕੱਲ੍ਹ ਪਰਸੋਂ ਅੱਗ ਬੁਝਾਉਂਦੇ ਫਿਰਦੇ ਸੀ, ਉਹ ਬੜੇ ਖਬਰਾਂ 'ਚ ਲੱਗੀਆਂ, ਆਹ ਦੇਖੋ ਜੀ ਸੰਗਰੂਰ ਦੇ ਡੀਸੀ ਸਾਹਿਬ, ਆਹ ਗੁਰਦਾਸਪੁਰ ਦੇ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਅੱਗ ਬੁਝਾਉਂਦੇ ਫਿਰਦੇ ਆ। ਉਹ ਸਿਰਫ ਆਪਦੀ ਖੱਲ ਬਚਾਉਂਦੇ ਨੇ। ਤੁਸੀਂ ਆਹ ਸਾਰਾ ਖੇਤ ਦੇਖ ਲਿਆ, ਤੁਸੀਂ ਇਹਦੀ ਵੀਡੀਓ ਬਣਾਓ, ਸਾਰੇ ਦੇਖੋ, ਆਹ ਸੁੱਕੀ ਪਰਾਲੀ ਪਈ ਆ, ਬਿਲਕੁਲ ਸੁੱਕੀ।
ਕਿਉਂ ਡਰਿਆ ਹੋਇਆ? ਕੀ ਤੋਂ ਡਰਿਆ? ਉਹ ਪੰਜ ਹਜ਼ਾਰ ਨਹੀਂ ਡਰਾ ਲਿਆ। ਨੌ ਪੰਜ ਹਜ਼ਾਰ ਦਾ ਨਹੀਂ, ਪੰਜ ਹਜ਼ਾਰ ਤਾਂ ਦੇ ਵੀ ਦਿਓ ਕਿਸਾਨ। ਜਿਹੜਾ ਪਰਚਾ ਕਹਿ ਕੇ ਕੋਰਟਾਂ ਦੇ ਗੇੜੇ, ਖੱਜਲ ਖੁਆਰੀ, ਆਪਦਾ ਕੰਮ ਛੱਡਣਾ, ਉਹ ਉਹ ਗੱਲਾਂ ਤੋਂ ਡਰਦਾ ਅਗਲਾ। ਜਿਹੜੇ ਨਕਲੀ ਖਾਦਾਂ ਮਿਲਦੀਆਂ ਨੇ ਉੱਧਰ ਨਹੀਂ ਆਉਂਦੇ, ਨਕਲੀ ਦੁੱਧ ਜਾ ਰਿਹਾ ਉੱਧਰ ਨਹੀਂ ਆਉਂਦੇ। ਕਿਸਾਨ ਪੱਖੀ ਤਾਂ ਸਰਕਾਰ ਹੈ ਨਹੀਂ। ਦਿਨ ਪਰ ਦਿਨ ਇਕੱਠੇ ਹੋ ਕੇ ਜਦੋਂ ਐਮਐਲਏ ਵੜੂ ਪੁੱਛਣਗੇ ਸਵਾਲ ਵੀ ਆਹ ਲਵਾ ਅੱਗ ਆ ਜਾ ਸਾਡੀ, ਆਹ ਸਾਡੇ ਤੇ ਪਰਚਾ ਪੈ ਗਿਆ ਕਰ।
ਕਿਉਂਕਿ ਆਹ ਗ੍ਰੀਨ ਟ੍ਰਿਬਿਊਨਲ ਦੇ ਜਿਹੜੇ ਫੈਸਲੇ ਹੋਏ ਹੋਏ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ, ਇਹਦੇ ਵਿੱਚ ਸਪੈਸ਼ਲ ਤੌਰ ਤੇ ਜਾਣੀ ਕਿ ਇਹ ਲਾਗੂ ਹੋਇਆ ਹੋਇਆ ਵੀ ਜਿਹੜੇ ਦੋ ਏਕੜ ਵਾਲੇ ਕਿਸਾਨ ਨੇ ਉਹਨਾਂ ਨੂੰ ਪਰਾਲੀ ਦੀ ਸਾਂਭ ਸੰਭਾਲ ਵਾਸਤੇ ਪੰਜ ਹਜ਼ਾਰ ਰੁਪਏ ਦੇ ਵਿੱਚ ਜਿਹੜਾ ਸਾਰਾ ਇਹ ਸੰਦ ਸਮਾਨਾ ਦਿੱਤਾ ਜਾਊਗਾ। ਜਿਹੜੇ ਪੰਜ ਏਕੜ ਤੋਂ ਵੱਧ ਵਾਲੇ ਨੇ ਉਹਨਾਂ ਨੂੰ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਦਿੱਤਾ ਜਾਊ। ਇਸ ਫੈਸਲੇ ਦੇ ਉੱਪਰ ਸਰਕਾਰ ਨੇ ਕੋਈ ਵੀ ਫੁੱਲ ਨਹੀਂ ਚਾੜ੍ਹੇ ਹੈਗੇ। ਸਰਕਾਰ ਹਮੇਸ਼ਾ ਫੈਸਲੇ ਤੋਂ ਭੱਜਦੀ ਹੈ।
Punjabi lok channel ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ, ਜ਼ਿਲ੍ਹਾ ਸੰਗਰੂਰ ਦੇ ਬਲਾਕ ਭਵਾਨੀਗੜ੍ਹ 'ਚ ਮੌਜੂਦ ਹਾਂ। ਭਵਾਨੀਗੜ੍ਹ ਦਾ ਪਿੰਡ ਭੱਟੀਵਾਲ ਕਲਾਂ, ਜਿੱਥੇ ਕਿਉਂਕਿ ਅੱਗ ਦੇ ਮਾਮਲੇ ਲਗਾਤਾਰ ਕਿਤੇ ਨਾ ਕਿਤੇ ਐਫ ਆਈ ਆਰਾਂ ਵੀ ਹੋ ਰਹੀਆਂ ਨੇ ਪੂਰੇ ਪੰਜਾਬ 'ਚ, ਕਿਉਂਕਿ ਪੰਜਾਬ ਸਰਕਾਰ ਕਹਿ ਰਹੀ ਆ ਕਿ ਅੱਗ ਨਾ ਲਗਾਈ ਜਾਵੇ, ਪੋਲਿਊਸ਼ਨ ਹੁੰਦਾ, ਪ੍ਰਦੂਸ਼ਣ ਹੁੰਦਾ, ਇੱਥੋਂ ਤੱਕ ਗੱਲਬਾਤ ਆਉਂਦੀ ਆ। ਤੇ ਭੱਟੀਵਾਲ ਕਲਾਂ 'ਚ ਅਤੇ ਵੱਡੀ ਗਿਣਤੀ 'ਚ ਇੱਥੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਨੇ, ਪਿੰਡ ਭੱਟੀਵਾਲ ਕਲਾਂ ਦੇ ਵਾਸੀ ਨੇ, ਕਿਸਾਨ ਨੇ, ਇਕੱਠੇ ਹੋਏ ਨੇ। ਕਿਉਂ ਇਕੱਠੇ ਹੋਏ ਨੇ? ਕਿਉਂਕਿ ਸੈਟੇਲਾਈਟ ਨੇ ਐਫ ਆਈ ਆਰ ਦਰਜ ਕੀਤੀ ਆ ਅਤੇ ਉਸ ਤੋਂ ਬਾਅਦ ਪਿੰਡ ਦੇ ਸਰਪੰਚ ਨੂੰ ਇਤਲਾਹ ਕੀਤੀ ਕਿ ਇਸ ਕਿਸਾਨ ਤੇ ਐਫ ਆਈ ਆਰ ਦਰਜ ਹੋ ਚੁੱਕੀ ਆ ਜੀ, ਇਹ ਜੁਰਮਾਨਾ ਭਰੇ। ਉਸ ਤੋਂ ਬਾਅਦ ਜਦੋਂ ਕਿਸਾਨ ਨਾਲ ਗੱਲਬਾਤ ਕੀਤੀ ਗਈ ਤਾਂ ਕਿਸਾਨ ਨੇ ਕਿਹਾ ਕਿ ਮੈਂ ਤਾਂ ਅੱਗ ਹੀ ਨਹੀਂ ਲਗਾਈ। ਉਹਨਾਂ ਦੇ ਖੇਤਾਂ 'ਚ ਮੌਜੂਦ ਆ ਜਿਹੜੇ ਖੇਤ 'ਚ ਕਿਸਾਨ ਨੇ ਅੱਗ ਨਹੀਂ ਲਗਾਈ, ਪਰ ਉਹਨਾਂ ਤੇ ਕਿਤੇ ਨਾ ਕਿਤੇ ਐਫ ਆਈ ਆਰ ਦਰਜ ਹੋਈ ਆ, ਜੁਰਮਾਨਾ ਲੱਗਿਆ ਉਹਨਾਂ ਨੂੰ। ਉਸ ਤੋਂ ਬਾਅਦ ਪਿੰਡ ਦੇ ਕਿਸਾਨ ਨੇ ਇਕੱਠੇ ਹੋਏ ਨੇ, ਉਗਰਾਹਾਂ ਗਰੁੱਪ ਦੇ ਆਗੂ ਇਕੱਠੇ ਹੋਏ ਨੇ ਕਿ ਇਹ ਧੱਕੇਸ਼ਾਹੀ ਨਜਾਇਜ਼ ਚੱਲ ਰਿਹਾ, ਸੈਟੇਲਾਈਟ ਨੇ ਸਾਡੀ ਜ਼ਮੀਨ ਦੇ ਜੋ ਵੀ ਨੰਬਰ ਨੇ ਜਾਂ ਨਾਮ ਉਹ ਕਿਵੇਂ ਚੱਕ ਲਿਆ, ਸੈਟੇਲਾਈਟ ਨੇ ਗਲਤ ਤਰੀਕੇ ਨਾਲ ਐਫ ਆਈ ਆਰ ਦਰਜ ਕੀਤੀ। ਸੋ ਗੱਲਬਾਤ ਵੀ ਕਰਾਂਗੇ ਕਿਹੜਾ ਕਿਸਾਨ ਪਿੰਡ ਭੱਟੀਵਾਲ ਕਲਾਂ ਦੇ ਜਿਹੜੇ ਕਿਸਾਨ ਨਾਲ ਇਹ ਗੱਲਬਾਤ ਹੋਈ ਆ, ਗੱਲਬਾਤ ਕਰਾਂਗੇ। ਵੀਰ ਜੀ, ਕੀ ਨਾਮ ਆਪਣਾ?
ਨਵਜੋਤ ਸਿੰਘ ਜੀ।
ਅੱਛਾ ਨਵਜੋਤ ਜੀ, ਆਹ ਜ਼ਮੀਨ ਤੁਹਾਡੀ ਆ ਸਾਰੀ?
ਹਾਂਜੀ ਹਾਂ, ਮੇਰੀ ਹੈ ਜੀ।
ਅੱਛਾ, ਤੁਸੀਂ ਅੱਗ ਲਗਾਈ ਜਾਂ ਨਹੀਂ ਲਗਾਈ?
ਨਾ ਜੀ ਨਾ, ਜਮੀ ਨਹੀਂ ਲਗਾਈ ਜੀ।
ਠੀਕ ਹੈ।
ਹਾਂਜੀ।
ਅੱਛਾ, ਤੁਹਾਨੂੰ ਪਿੰਡ ਦੇ ਸਰਪੰਚ ਨੇ ਕੀ ਇਤਲਾਹ ਦਿੱਤੀ, ਕਦੋਂ ਦਿੱਤੀ?
ਮੈਨੂੰ ਕੱਲ੍ਹ ਸਰਪੰਚ ਦਾ ਫੋਨ ਆਇਆ ਜੀ ਵੀ ਤੁਸੀਂ ਜੁਰਮਾਨਾ ਭਰ ਕੇ ਭਵਾਨੀਗੜ੍ਹ ਵੀ ਤੁਸੀਂ ਅੱਗ ਲਾਈ ਹੈ ਜੀ। ਮੈਂ ਕਿਹਾ ਮੈਂ ਤਾਂ ਜਮੀ ਨਹੀਂ ਲਾਈ।
ਜੀ।
ਹਾਂਜੀ ਹਾਂ।
ਠੀਕ ਹੈ।
ਹਾਂਜੀ।
ਫਿਰ ਤੁਸੀਂ ਸਰਪੰਚ ਨਾਲ ਕਰੀ ਨਹੀਂ ਗੱਲ ਵੀ ਉੱਥੇ ਦਿਖਾਓ ਜੀ ਜਿਨ੍ਹਾਂ ਨੇ ਤੁਹਾਨੂੰ ਫੋਨ ਕਰਿਆ, ਇੱਥੇ ਮੌਕੇ ਦਾ ਜਾਇਜ਼ਾ ਲੈ ਕੇ ਜਾਣ?
ਹਾਂਜੀ ਮੈਂ ਕਿਹਾ ਉਹਨਾਂ ਨੂੰ, ਮੈਂ ਕਿਹਾ ਜੀ ਮੇਰੇ ਦੱਸੋ ਵੀ ਆਹ ਕਰਚੇ ਨੂੰ ਵੀ ਆਹ ਪਏ ਨੇ ਜੀ ਸੁੱਕੇ, ਵੀ ਅੱਗ ਲੱਗ ਲੱਗੀ ਹੋਈ ਦਿਖਾਓ ਤਾਂ ਜੁਰਮਾਨਾ ਲਾਓ ਜੀ ਮੈਨੂੰ।
ਠੀਕ ਹੈ।
ਉਹ ਕਹਿੰਦੇ ਕੋਈ ਨਾ ਭਵਾਨੀਗੜ੍ਹ ਵੀ ਆਪਾਂ ਗੱਲ ਕਰਾਂਗੇ ਬਹਿ ਕੇ।
ਹੂੰ।
ਹਾਂਜੀ ਹਾਂ।
ਅੱਛਾ, ਤੁਸੀਂ ਬਿਲਕੁਲ ਨਹੀਂ ਅੱਗ ਲਾਈ, ਇੱਕ ਬਿੱਗੇ ਨੂੰ ਵੀ ਅੱਗ ਨਹੀਂ ਲਾਈ ਤੁਸੀਂ?
ਨਾ ਜੀ, ਜਮੀ ਨਹੀਂ ਲਾਈ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੁਸੀਂ ਹੁਣ ਪਰਾਲੀ ਫਿਰ ਵੇਟ ਕਾਹਦੀ ਚੱਲ ਰਹੀ ਹੈ? ਇੱਥੇ ਪਰਾਲੀ ਰੱਖੀ ਹੋਈ ਆ, ਕੋਈ ਪ੍ਰਬੰਧ ਜਿਹੜੇ ਬੇਲਰ ਚੱਲ ਰਹੇ ਨੇ, ਸਰਕਾਰ ਕਹਿ ਰਹੀ ਆ ਕਿ ਬੇਲਰਾਂ ਦੇ ਪ੍ਰਬੰਧ ਕਰਾਂਗੇ, ਉਹ ਬੇਲਰਾਂ ਦੇ ਪ੍ਰਬੰਧ ਹੋਏ ਜਾਂ ਨਹੀਂ ਹੋਏ?
ਨਾ ਜੀ, ਜਮੀ ਨਹੀਂ ਹੋਇਆ ਯਾਰ, ਵੀਹ ਦਿਨ ਹੋਏ ਜੀ ਵੱਢੀ ਨੂੰ ਜੀਰੀ ਨੂੰ ਮੇਰੀ ਨੂੰ, ਕੋਈ ਨਹੀਂ ਆਇਆ ਜੀ ਉਰੇ।
ਅੱਛਾ, ਠੀਕ ਹੈ।
ਹਾਂਜੀ ਹਾਂ। ਆ ਵਾਹਣ ਹਜੇ ਤੱਕ ਵਿਹਲਾ ਪਿਆ ਜੀ, ਮੈਂ ਉਸੇ ਕਰਕੇ ਮੈਂ ਕਿਹਾ ਉਹ ਆਊਗਾ ਜੀ, ਚੁ- ਚੁਕਾਵਾਂਗੇ ਵੀ ਅੱਗ ਨਹੀਂ ਲੱਗ ਗਈ ਸੀ।
ਹੂੰ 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 ਠੀਕ ਹੈ।
ਹਾਂਜੀ ਹਾਂ। ਹਾਂਜੀ।
ਅੱਛਾ, ਉਹੀ ਵੇਟ ਕਰ ਰਹੇ ਹੋ ਜਦ ਕਿ ਬੇਲਰ ਮਿਲਿਆ ਨਹੀਂ ਤੁਹਾਨੂੰ?
ਹਾਂਜੀ ਹਾਂ, ਜਮੀ ਨਹੀਂ ਮਿਲਿਆ ਜੀ।
ਹੂੰ, ਠੀਕ ਹੈ।
ਹਾਂਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਘਨੌੜ ਜੱਟਾ।
ਅੱਛਾ ਬਲਵਿੰਦਰ ਜੀ, ਇਕੱਠੇ ਹੋਏ ਹੋ, ਇਹ ਕਾਰਨ ਕੀ ਲੱਗਦਾ? ਸੈਟੇਲਾਈਟ ਨੇ ਕਿ ਉਸ ਤੋਂ ਬਾਅਦ ਇਤਲਾਹ ਦਿੱਤੀ ਗਈ ਆ, ਐਫ ਆਈ ਆਰ ਦਰਜ ਹੋਈ ਆ, ਜੁਰਮਾਨਾ ਹੋਇਆ, ਕੀ ਲੱਗਦਾ ਤੁਹਾਨੂੰ ਆਲੇ ਦੁਆਲੇ ਕਿਸੇ ਨੇ ਅੱਗ ਲਗਾਈ ਆ ਉਹਦੇ ਕਾਰਨ ਹੋਇਆ ਜਾਂ ਕੀ ਅਣਗਹਿਲੀ ਕੀ ਲੱਗਦੀ ਹੈ ਇਹ 'ਚ?
ਦੇਖੋ, ਅਣਗਹਿਲੀ ਆਪਾਂ ਤਾਂ ਆਪਾਂ ਨੂੰ ਤਾਂ ਇਹਦਾ ਪਤਾ ਨਹੀਂ, ਅਣਗਹਿਲੀ ਤਾਂ ਹੁਣ ਪ੍ਰਸ਼ਾਸਨ ਨੇ ਦੱਸ ਸਕਦਾ, ਇਹਨਾਂ ਦੀ ਸੈਟਲਾਈਟ ਦੱਸ ਸਕਦੀ ਹੈ। ਇਹਨਾਂ ਦੀ ਸੈਟਲਾਈਟ ਨੂੰ ਆਹ ਤੀਹ ਵਿੱਘੇ ਵਾਹਣ ਹੈ, ਇਹ ਤੀਹ ਵਿੱਘੇ ਵਾਹਣ 'ਚ ਅੱਗ ਨਹੀਂ ਲੱਗੀ, ਇਹਨਾਂ ਦੀ ਸੈਟਲਾਈਟ ਨੇ ਚੱਕ ਲਿਆ ਤੇ ਸਰਦਾਰ ਬਿੱਕਰ ਸਿੰਘ ਸਰਪੰਚ ਨੂੰ ਫੋਨ ਕਰਤਾ ਪਟਵਾਰੀ ਸਾਹਿਬ ਨੇ ਵੀ ਤੁਸੀਂ ਆ ਕੇ ਜੁਰਮਾਨਾ ਭਰ ਕੇ ਜਾਓ, ਇਹ ਸਾਡੇ ਨਵਜੋਤ ਜੀ ਖੜੇ ਨੇ ਕਿਸਾਨ। ਇਸ ਕਰਕੇ ਇਹ ਤਾਂ ਹੁਣ ਇਹਨਾਂ ਦੀ ਸੈਟਲਾਈਟ ਦੱਸ ਸਕਦੇ ਵੀ ਨੁਕਸ ਕਿੱਥੇ ਆ। ਅਸੀਂ ਕਹਿੰਦੇ ਆ ਵੀ ਤੁਹਾਡੀਆਂ ਜਿਹੜੀਆਂ ਸੈਟਲਾਈਟਾਂ ਨੇ, ਤੁਹਾਡਾ ਜਿਹੜਾ ਇੰਸਟਰੂਮੈਂਟ ਆ ਇਹ ਫੇਲ ਹੈ, ਕਿਉਂਕਿ ਆ ਬਿਨਾਂ ਪਰਾਲੀ ਬਿਨਾਂ ਅੱਗ ਲਾਏ ਇਹਨੇ ਇਹ ਚੱਕ ਲਿਆ, ਇਹ ਇਹ ਕਿੱਥੇ ਦਾ ਇਨਸਾਫ ਹੈ? ਅਸੀਂ ਕਹਿੰਦੇ ਆ ਇਹ ਸਰਕਾਰੇ ਧਿਆਨ ਕਰ, ਇੱਥੇ ਕਿਸਾਨ ਐਤਕੀ ਆ ਬੌਨਾ ਰੋਗ ਪਿਆ, ਇੱਥੇ ਹਲਦੀ ਰੋਗ ਪਿਆ, ਪੰਜਾਹ ਪਰਸੈਂਟ ਫਸਲਾਂ ਘੱਟ ਨਿਕਲੀਆਂ ਨੇਗੀਆਂ। ਇਸ ਕਰਕੇ ਕਿਸਾਨ ਦਿਨੋਂ ਦਿਨ ਮਰਿਆ ਜਾ ਰਿਹਾ, ਹਰ ਰੋਜ਼ ਤਿੰਨ ਕਿਸਾਨ ਆਤਮ ਹੱਤਿਆ ਕਰਦੇ ਨੇ, ਕਿਸਾਨ ਦੇ ਕਰਜ਼ੇ ਚੜ੍ਹੇ ਪਏ ਨੇ, ਗਲ ਗਲ ਕਰਜ਼ਾ ਹੋ ਗਿਆ। ਅਸੀਂ ਕਹਿੰਦੇ ਹਾਂ ਸਰਕਾਰ ਨੂੰ ਵੀ ਇਹਨਾਂ ਕਿਸਾਨਾਂ ਦੀ ਬਾਂਹ ਫੜੋ, ਨਾ ਕਿ ਇਹਨਾਂ ਦੇ ਪਰਚੇ ਕਰਕੇ ਇਹਨਾਂ ਨੂੰ ਜੁਰਮਾਨੇ ਲਾ ਕੇ ਇਹਨਾਂ ਇਹਨਾਂ ਦੀ ਇਹਨਾਂ ਦੀ ਧੌਣ ਦੱਬੋ। ਇਸ ਕਰਕੇ ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਜਾਗੋ, ਉੱਠੋ, ਕਿਉਂਕਿ ਲੋਕ ਇਹ ਚੀਜ਼ ਬਰਦਾਸ਼ਤ ਨਹੀਂ ਕਰਨਗੇ। ਜੇ ਤੁਸੀਂ ਐਂ ਜੁਰਮਾਨੇ ਪਾਓਗੇ, ਅਸੀਂ ਕਿਸਾਨ ਖੜੇ ਨੇ ਸਾਰੇ, ਕਿਹਾ ਵੀ ਕਿਸੇ ਨੂੰ ਜੁਰਮਾਨਾ ਆਉਂਦਾ ਬਿਲਕੁਲ ਨਹੀਂ ਜੁਰਮਾਨਾ ਭਰਨਾ, ਕਿਸੇ ਨੂੰ ਸੰਮਣ ਆਉਂਦੇ ਨੇ ਬਿਲਕੁਲ ਨਹੀਂ ਸੰਮਣ ਕਿਸੇ ਨੇ ਫੜਨੇ ਹੈਗੇ। ਦੇਖਾਂਗੇ ਸਰਕਾਰ ਨਾਲ, ਦੋ ਹੱਥ ਸਰਕਾਰ ਨਾਲ ਦੇਖਾਂਗੇ, ਕਿਉਂਕਿ ਇਹ ਸਰਕਾਰ ਇਹ ਸਰਕਾਰ ਇਹੀ ਜੀ ਹੈ ਵੀ ਮਤਲਬ ਇੰਨੀ ਗੱਪੀ ਸਰਕਾਰ। ਆਪਾਂ ਸੁਖਬੀਰ ਬਾਦਲ ਨੂੰ ਕਹਿੰਦੇ ਹੁੰਦੇ ਸੀਗੇ ਵੀ ਸੁਖਬੀਰ ਬਾਦਲ ਗੱਪੀ ਹੈ, ਪਰ ਨਹੀਂ, ਇਹਨੇ ਤਾਂ ਮਾਂ ਦੇ ਪੁੱਤ ਨੇ ਗੁਜਰਾਤ ਦੇ ਵਿੱਚ ਜਾ ਕੇ ਇਹਨਾਂ ਦੇ ਆਕਾ ਨੇ ਕੇਜਰੀਵਾਲ ਨੇ ਤੇ ਭਗਵੰਤ ਮਾਨ ਨੇ ਇਹ ਕਹਿਤਾ ਗੁਜਰਾਤ ਦੇ ਲੋਕਾਂ ਨੂੰ ਵੀ ਹੜ੍ਹ ਆਏ ਸੀ ਪੰਜਾਬ ਦੇ ਵਿੱਚ, ਅਸੀਂ ਪੰਜਾਹ ਹਜ਼ਾਰ ਰੁਪਈਆ ਪਰ ਏਕੜ ਮਗਰ ਕਿਸਾਨਾਂ ਨੂੰ ਪਾਤਾ। ਕਿੰਨਾ ਦੇਖੋ ਝੂਠ ਬੋਲਦੇ ਨੇ। ਅਸੀਂ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਿਨ ਰਾਤ ਉੱਥੇ ਸੇਵਾ ਕੀਤੀ ਹੈ, ਕਣਕ, ਤੂੜੀ, ਬੀ, ਕੱਪੜੇ ਤੇ ਹੁਣ ਟਰੈਕਟਰਾਂ ਦਾ ਜਿਹੜਾ ਜ਼ਮੀਨ ਪੱਧਰ ਕਰਨੀ, ਹੁਣ ਫੇਰ ਦੁਬਾਰੇ ਜਾ ਕੇ ਲਿਆਵਾਂਗੇ, ਟਰੈਕਟਰ ਲੈ ਕੇ ਜਾਵਾਂਗੇ, ਗੰਨੇ ਦਾ ਬੀਜ ਲੈ ਕੇ ਜਾਵਾਂਗੇ। ਪਰ ਸਰਕਾਰ ਨੂੰ ਕਹਿੰਦੇ ਆ, ਇਹਨਾਂ ਨੇ ਕਿਹਾ ਵੀ ਵੀਹ ਹਜ਼ਾਰ ਏਕੜ ਦੇਵਾਂਗੇ, ਉੱਥੇ ਕਹਿ ਰਹੇ ਨੇ ਪੰਜਾਹ ਹਜ਼ਾਰ ਏਕੜ। ਇਸ ਕਰਕੇ ਲੋਕਾਂ ਨੂੰ ਕਹਿੰਦੇ ਆ ਵੀ ਇਹ ਸਰਕਾਰ ਝੂਠੀ ਹੈ, ਇਹ ਸਰਕਾਰ ਬੇਤੁਕੀਆਂ ਗੱਲਾਂ ਕਰਦੀ ਹੈ, ਕਿਸਾਨਾਂ ਤੇ ਮਜ਼ਦੂਰਾਂ ਬਾਰੇ ਨਹੀਂ ਸੋਚਦੀ ਹੈਗੀ। ਇਹਦੇ ਬਾਰੇ ਆਉਣ ਬਾਰੇ ਸੋਚ, ਜਦੋਂ ਗਾਹਾਂ ਵੋਟਾਂ ਆਉਣਗੀਆਂ ਲੋਕ ਇਹਨਾਂ ਬਾਰੇ ਸੋਚਣਗੇ। ਇਸ ਕਰਕੇ ਅਸੀਂ ਆ ਕਿਸਾਨ ਦੇ ਨਾਲ ਖੜੇ ਆ, ਜਿਨ੍ਹਾਂ ਦੇ ਵੀ ਝੂਠੇ ਪਰਚੇ ਹੋਏ ਨੇ ਜਾਂ ਜਿਨ੍ਹਾਂ ਨੂੰ ਵੀ ਜੁਰਮਾਨੇ ਪੈਣਗੇ, ਠੋਕ ਕੇ ਉਹਨਾਂ ਨਾਲ ਖੜਾਂਗੇ। ਜਥੇਬੰਦੀ ਅੱਜ ਮੀਟਿੰਗ ਚੱਲ ਰਹੀ ਹੈ ਜ਼ਿਲ੍ਹੇ ਦੀ, ਇਸ ਕਰਕੇ ਉੱਥੇ ਕੀ ਵਿਉਂਤਬੰਦੀ ਬਣਦੀ ਆ ਅਗਲਾ ਫੈਸਲਾ ਫਿਰ ਲਵਾਂ।
ਨਹੀਂ ਬਲਵਿੰਦਰ ਜੀ, ਕੀ ਲੱਗਦਾ ਕੁਤਾਹੀ ਇੱਥੇ ਕਿਵੇਂ ਦੀ ਲੱਗ ਰਹੀ ਹੈ? ਜਦੋਂ ਉਹਨਾਂ ਨੇ ਕੋਈ ਨਾ ਕੋਈ ਜੁਰਮਾਨਾ ਪਾਇਆ ਤਾਂ ਆ ਕੇ ਗਰਾਊਂਡ ਜ਼ੀਰੋ ਤੋਂ ਦੇਖਣਾ ਵੀ ਚਾਹੀਦਾ ਸੀ ਕਿ ਜਿਹੜੇ ਕਿਸਾਨ ਨੂੰ ਸਰਪੰਚ ਨੂੰ ਫੋਨ ਕੀਤਾ ਉਸ ਤੋਂ ਪਹਿਲਾਂ ਉਹਨਾਂ ਨੂੰ ਵੀ ਆਉਣਾ ਚਾਹੀਦਾ ਸੀ, ਜਿਹੜੇ ਵੀ ਨੋਡਲ ਅਫਸਰ ਇੱਥੇ ਲਾਏ ਹੋਏ ਨੇ, ਕਿ ਉਹਨਾਂ ਦੀ ਵੱਡੀ ਕੁਤਾਹੀ ਹੈ ਇਹ?
ਬਿਲਕੁਲ ਉਹ ਨਹੀਂ ਦੇਖਦੇ ਬਾਈ, ਨਾ ਇੱਥੇ ਦੇ ਜੱਜ ਸਾਹਿਬਾਨ ਦੇਖਣ, ਨਾ ਇੱਥੇ ਦੇ ਅਫਸਰ ਦੇਖਣ, ਕਿਉਂਕਿ ਏਸੀ ਕਮਰਿਆਂ ਦੇ ਵਿੱਚ ਬੈਠ ਕੇ ਉਹ ਮਤਲਬ ਇਹੋ ਜਿਹੇ ਹੁਕਮ ਚਾੜਦੇ ਨੇ। ਇੱਥੇ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਕੱਲ੍ਹ ਪਰਸੋਂ ਅੱਗ ਬੁਝਾਉਂਦੇ ਫਿਰਦੇ ਸੀ, ਫੋਟੋ ਸ਼ੂਟ ਕਰਦੇ ਫਿਰਦੇ ਸੀ, ਉਹ ਬੜੇ ਖਬਰਾਂ 'ਚ ਲੱਗੀਆਂ, ਆਹ ਦੇਖੋ ਜੀ ਸੰਗਰੂਰ ਦੇ ਡੀਸੀ ਸਾਹਿਬ, ਆਹ ਗੁਰਦਾਸਪੁਰ ਦੇ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਅੱਗ ਬੁਝਾਉਂਦੇ ਫਿਰਦੇ ਆ। ਉਹ ਸਿਰਫ ਆਪਦੀ ਖੱਲ ਬਚਾਉਂਦੇ ਨੇ ਵੀ ਪ੍ਰਸ਼ਾਸਨ ਸਾਨੂੰ ਉੱਪਰੋਂ, ਸਾਨੂੰ ਹਾਈ ਕੋਰਟ, ਸਾਨੂੰ ਗ੍ਰੀਨ ਟ੍ਰਿਬਿਊਨਲ ਇੱਥੇ ਸਾਨੂੰ ਉਹ ਕਰੂਗਾ। ਗ੍ਰੀਨ ਟ੍ਰਿਬਿਊਨਲ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਕਿਹਾ ਵੀ ਕਿਸਾਨਾਂ ਨੂੰ ਤੁਸੀਂ ਇੱਕ ਇੱਕ ਕੁਆਂਟਲ ਮਗਰ ਸੌ ਰੁਪਇਆ ਦਿਓ, ਅਸੀਂ ਮੰਗਿਆ ਦੋ ਸੌ ਰੁਪਇਆ ਕੁਆਂਟਲ, ਤੁਸੀਂ ਸੌ ਰੁਪਇਆ ਤਾਂ ਦਿਓ, ਘੱਟੋ ਘੱਟ ਸੌ ਰੁਪਇਆ ਤਾਂ ਦਿਓ, ਲੱਗੇ ਕਿਸਾਨ ਨੂੰ ਵੀ ਹਾਂ ਭਾਈ ਮੈਨੂੰ ਕੁਆਂਟਲ ਮਗਰ ਸੌ ਰੁਪਏ ਦਿੱਤਾ। ਉਹ ਸ਼ਰਤਾਂ ਗ੍ਰੀਨ ਟ੍ਰਿਬਿਊਨਲ ਦੀਆਂ ਪੂਰੀਆਂ ਨਹੀਂ ਕਰਦੇ ਹੈਗੇ, ਆ ਕੇ ਕਿਸਾਨਾਂ ਦੇ ਚੜ੍ਹਦੇ ਨੇ, ਇਸ ਕਰਕੇ ਸਾਨੂੰ ਬਰਦਾਸ਼ਤ ਨਹੀਂ ਹੈਗਾ।
ਠੀਕ ਹੈ, ਹੁਣ ਜੇਕਰ ਦੁਬਾਰਾ ਫੇਰ ਇਤਲਾਹ ਆਉਂਦੀ ਹੈ ਕਿ ਜੁਰਮਾਨਾ ਤਾਂ ਤੁਹਾਨੂੰ ਭਰਨਾ ਪੈਣਾ ਜੀ, ਸੈਟੇਲਾਈਟ ਨੇ ਉਹ ਕਰਿਆ, ਤਾਂ ਅਗਲੀ ਤੁਹਾਡੀ ਤੁਹਾਡੇ ਵੱਲੋਂ ਕੀ ਕੀਤਾ ਜਾਵੇਗਾ?
ਦੇਖੋ ਅਸੀਂ ਤੁਹਾਡੇ ਜਰੀਏ, ਤੁਸੀਂ ਆਹ ਸਾਰਾ ਖੇਤ ਦੇਖ ਲਿਆ, ਤੁਸੀਂ ਇਹਦੀ ਵੀਡੀਓ ਬਣਾਓ, ਸਾਰੇ ਦੇਖੋ, ਆਹ ਸੁੱਕੀ ਪਰਾਲੀ ਪਈ ਆ, ਬਿਲਕੁਲ ਸੁੱਕੀ। ਵੀਹ ਦਿਨ ਹੋ ਗਏ ਜੀਰੀ ਵੱਢੀ ਨੂੰ, ਜਦ ਕਿ ਇੱਕ ਹਫ਼ਤੇ ਬਾਅਦ ਅਸੀਂ ਕਣਕ ਬੀਜਣੀ ਆ। ਇਹ ਬਾਈ ਕਹਿੰਦਾ ਵੀ ਮੇਰੀ ਸੁੱਕੀ ਜਾ ਰਹੀ ਹੈ ਇਹ, ਮਤਲਬ ਜਿਹੜੀ ਬੱਤ ਹੈ ਇਹਦੀ ਗਿੱਲ ਹੈ ਉਹ ਸੁੱਕੀ ਜਾ ਰਹੀ ਹੈ, ਮੈਂ ਵੇਟ ਕਰ ਰਿਹਾ ਵੀ ਕਦੋਂ ਸਾਡੇ ਪਿੰਡ 'ਚ ਬੇਲਣ ਆਊਗਾ। ਇਸ ਪਿੰਡ ਦੇ ਵਿੱਚ ਦੋ ਬੇਲਣ ਨੇ, ਛੇ ਸੱਤ ਹਜ਼ਾਰ ਇੱਥੇ ਦਾ ਰਕਬਾ ਹੈ, ਛੇ ਸੱਤ ਹਜ਼ਾਰ ਏਕੜ ਦਾ ਰਕਬਾ ਹੈ, ਦੋ ਬੇਲਣ ਨੇ, ਇੱਕ ਬੇਲ ਬੇਲਣ ਮਤਲਬ ਕਿ ਜਿਹੜਾ ਗੱਠਾਂ ਕਰਦਾ ਪਰਾਲੀ ਦੀਆਂ ਬੇਲਰ, ਤੇ ਇਸ ਕਰਕੇ ਵੀ ਉਹ ਇੱਕ ਇੱਕ ਬੇਲਰ ਜਿਹੜਾ ਉਹ ਵੀਹ ਵੀਹ ਕਿੱਲਿਆਂ ਦੀ ਇਕੱਠਾ ਕਰਦਾ, ਅੱਸੀ ਅੱਸੀ ਕਿੱਲੇ ਹੋ ਗਏ ਦੋ ਇੱਕ ਦਿਨ 'ਚ, ਕਿੱਥੋਂ ਪੂਰੀਆਂ ਕਰ ਦੇਣਗੇ ਛੇ ਸੱਤ ਹਜ਼ਾਰ ਏਕੜ? ਇਸ ਕਰਕੇ ਕਹਿੰਦੇ ਆ ਵੀ ਸਰਕਾਰ ਦੇ ਪ੍ਰਬੰਧ ਨਹੀਂ ਹੈਗੇ, ਸਰਕਾਰ ਫੇਲ ਹੈ ਇਸ ਮਸਲੇ ਦੇ ਵਿੱਚ ਤੇ ਸਰ ਕਿਸਾਨਾਂ ਦੇ ਚੜ੍ਹਦੀ ਹੈ, ਇਹ ਅਸੀਂ ਬਿਲਕੁਲ ਨਹੀਂ ਹੋਣ ਦੇਵਾਂਗੇ।
ਬਿਲਕੁਲ ਜੀ, ਸੋ ਕਿਸਾਨ ਇਕੱਠੇ ਹੋਏ ਨੇ ਕਿ ਗਲਤ ਜਿਹੜੇ ਜੁਰਮਾਨੇ ਕੀਤੇ ਜਾ ਰਹੇ ਨੇ। ਸੋ ਬਾਈ ਜੀ ਉਰੀ ਮੌਜੂਦ ਨੇ। ਵੀ ਜੀ, ਕੀ ਨਾਮ ਆਪਣਾ?
ਮੇਰਾ ਨਾਮ ਕੁਲਦੀਪ ਸਿੰਘ ਲਾਡੀ ਜੀ।
ਅੱਛਾ ਕੁਲਦੀਪ ਜੀ, ਕਿਵੇਂ ਦੇਖਦੇ ਹੋ, ਬੇਲਰ ਕਿੰਨੇ ਕੁ ਦਿੱਤੇ ਗਏ, ਪ੍ਰਬੰਧ ਕਿੰਨਾ ਕੁ ਕੀਤਾ ਗਿਆ, ਤੇ ਉਸ ਤੋਂ ਬਾਅਦ ਜਿਹੜੇ ਹੁਣ ਜੁਰਮਾਨੇ ਹੋਣ ਲੱਗੇ ਕਿ ਸੈਟੇਲਾਈਟ ਨੇ ਇਹੋ ਜਿਹੇ ਚੱਕ ਲਏ ਖੇਤ ਜਿਹੜੇ ਤੁਸੀਂ ਖੜੇ ਹੋ ਕਿ ਅੱਗ ਬਿਲਕੁਲ ਨਹੀਂ ਲੱਗੀ?
ਇਹ ਤਾਂ ਜੀ ਗੱਲ ਇਹ ਨਾ ਬੈਲਰਾਂ ਦੀ ਆ, ਨਾ ਗੱਲ ਧੂਇਆਂ ਦੀ ਆ, ਇਹ ਸਰਕਾਰ ਦੇ ਕੰਮ ਨਿਆਰੇ ਨੇ। ਜਿਹੜੀ ਸਰਕਾਰ ਨੇ ਕਿਸਾਨਾਂ ਤੋਂ ਜ਼ਮੀਨ ਖੋਹਣੀ ਆ, ਕਾਲੇ ਕਾਨੂੰਨ ਵੀ ਚਲਾ ਕੇ ਦੇਖ ਲਏ, ਨਵੀਆਂ ਨਵੀਆਂ ਨੀਤੀਆਂ, ਉਹ ਜਿਹੜੀ ਸਰਕਾਰ ਆ ਜਿਹੜੀ ਪ੍ਰਾਈਵੇਟ ਅਡਾਨੀਆਂ ਅੰਬਾਨੀਆਂ ਨੂੰ ਇਹ ਜ਼ਮੀਨ ਸੰਭਾਉਣ ਲੱਗੀ ਹੋਈ ਆ, ਉਹਦੇ ਜ਼ਰੀਏ ਵੀ ਕਿਸਾਨ ਦਾ ਕਿਵੇਂ ਗਲ ਘੋਟਿਆ ਜਾਵੇ, ਕਿਸਾਨ ਨੂੰ ਕਿਵੇਂ ਜ਼ਮੀਨ ਚੋਂ ਕੱਢਿਆ ਜਾਵੇ, ਇਹ ਸਾਰੇ ਕਾਰਨਾਮੇ ਤਾਂ ਉੱਥੋਂ ਚੱਲਦੇ ਨੇ। ਇਹ ਕੋਈ ਧੂੰਆਂ ਦਿੱਲੀ ਨਹੀਂ ਪਹੁੰਚ ਰਿਹਾ। ਹਾਈ ਕੋਰਟ ਦੇ ਜੱਜ ਨੇ ਬੈਠੇ ਨੇ, ਉਹਨਾਂ ਨੇ ਕੀ ਲੈਣਾ? ਉਹਨਾਂ ਦਾ ਜਿਹੜਾ ਚੜਾਵਾ ਵੱਡਾ ਮਿਲੀਅਨਾਂ 'ਚ ਚੜ ਰਿਹਾ, ਅੱਗੇ ਤੋਂ ਅੱਗੇ ਗੱਲਾਂ ਚੱਲ ਰਹੀਆਂ ਨੇ। ਗੱਲ ਤਾਂ ਸਾਨੂੰ ਖੇਤੀ ਚੋਂ ਬਾਹਰ ਕਰਨ ਦੀ ਆ। ਇਹ ਹੁਣ ਜਿਹੜੀ ਸੈਟੇਲਾਈਟ ਆ, ਇਹ ਫਿਰ ਕਿਉਂ ਆਹ ਸੈਟੇਲਾਈਟ ਨੇ ਕੀ ਕਰਤਾ? ਜੇ ਇਹਨਾਂ ਦੀ ਸੈਟੇਲਾਈਟ ਸਹੀ ਆ, ਅੱਗਾ ਕਿਸਾਨ ਲਾਉਂਦੇ ਨੇ, ਨਹੀਂ ਬੈਲਰ ਮਿਲ ਸਕਦੇ। ਪਹਿਲਾਂ ਤਾਂ ਬੈਲਰਾਂ ਦੇ ਨਾਂ ਤੇ ਕਰੋੜਾਂ ਰੁਪਈਆਂ ਦੀ ਠੱਗੀ ਇੱਥੋਂ ਦੇ ਐਮ ਐਲ ਏ ਨੇ, ਇੱਥੋਂ ਦੇ ਖੇਤੀਬਾੜੀ ਅਫਸਰਾਂ ਨੇ, ਮੰਤਰੀਆਂ ਨੇ ਮਾਰੀ ਆ, ਪੂਰੀ ਕਿਸਾਨ ਤੱਕ ਸਬਸਿਡੀ ਨਹੀਂ ਪਹੁੰਚਦੀ।
ਨਹੀਂ, ਸਰਕਾਰ ਕਹਿ ਰਹੀ ਹੈ ਕਿ ਕਿਸਾਨਾਂ ਨੂੰ ਦਿੱਤੀ ਆ ਅਸੀਂ, ਸੁਪਰ ਸੀਡਰਾਂ ਤੇ ਦਿੱਤੀ ਆ, ਵੇਲਰਾਂ ਤੇ ਦਿੱਤੀ ਆ, ਕਰੋੜਾਂ ਅਰਬਾਂ ਰੁਪਈਏ ਕਿਤੇ ਨਾ ਕਿਤੇ ਕਿਸਾਨਾਂ ਨੂੰ ਦੇ ਦਿੱਤੇ ਸੀ ਜੀ।
ਹਾਂਜੀ, ਫਿਰ ਉਹ ਕਿੱਥੇ ਨੇ? ਆ ਭੱਟੀਵਾਲ 'ਚ ਵੀਹ ਦਿਨ ਹੋ ਗਏ ਕਿਸਾਨ ਦੀ ਗਿੱਲਾ ਜਿਹੜੀ ਉਹ ਖੁਸ਼ਕ ਹੋ ਰਹੀ ਆ, ਥੱਲੋਂ ਦੇਖ ਲਓ ਤੁਸੀਂ। ਇਹ ਜਦੋਂ ਖੁਸ਼ਕ ਹੋ ਗਈ, ਇਹਨੂੰ ਕੀ ਬੈਲਰ ਕਰੂਗਾ, ਕੀ ਕਰੂਗਾ ਇਹ? ਵੀਹ ਦਿਨ ਹੋ ਗਏ। ਕਿਉਂ ਨਰਮ ਕਿਸਾਨ ਆ, ਭੋਲਾ ਭਾਲਾ, ਤੁਸੀਂ ਬੋਲਦਾ ਵੀ ਦੇਖਿਆ, ਬੋਲ ਵੀ ਨਹੀਂ ਪੂਰਾ ਸਕਦਾ ਵਿਚਾਰਾ। ਕਿਉਂ ਡਰਿਆ ਹੋਇਆ? ਕੀ ਤੋਂ ਡਰਿਆ? ਉਹ ਪੰਜ ਹਜ਼ਾਰ ਨਹੀਂ ਡਰਾ ਲਿਆ। ਨੌ ਪੰਜ ਹਜ਼ਾਰ ਦਾ ਨਹੀਂ, ਪੰਜ ਹਜ਼ਾਰ ਤਾਂ ਦੇ ਵੀ ਦਿਓ ਕਿਸਾਨ। ਜਿਹੜਾ ਪਰਚਾ ਕਹਿ ਕੇ ਕੋਰਟਾਂ ਦੇ ਗੇੜੇ, ਖੱਜਲ ਖੁਆਰੀ, ਆਪਦਾ ਕੰਮ ਛੱਡਣਾ, ਉਹ ਉਹ ਗੱਲਾਂ ਤੋਂ ਡਰਦਾ ਅਗਲਾ। ਉਹ ਗੱਲਾਂ ਨਾਲ ਇਹ ਡਰਾ ਰਹੇ ਨੇ ਲੋਕਾਂ ਨੂੰ, ਖੇਤੀ 'ਚੋਂ ਹੱਥ ਖੜੇ ਕਰਾਉਣਾ ਚਾਹੁੰਦੇ ਨੇ। ਇਹ ਜਿਹੜੇ ਸੈਟੇਲਾਈਟ ਨੇ ਹੈ ਜਾਂ ਨਹੀਂ ਹੈ ਇਹ ਕੋਈ ਪਤਾ ਨਹੀਂ, ਜਿਹੜੇ ਸੈਟੇਲਾਈਟ ਨੇ ਉਹ ਖਤਮ ਨੇ, ਕਿਉਂਕਿ ਇਹ ਕਿਸਾਨਾਂ ਨੂੰ ਕਿਵੇਂ ਮਾਰਨੀ ਆ। ਵਾਇਰਸ ਕਿੱਥੋਂ ਆ ਗਿਆ, ਕੀ ਦੇਤਾ? ਜਿਹੜੀ ਅੱਜ ਫਸਲ ਆ ਸਾਡੀ ਕਿੱਲੇ 'ਚੋਂ ਤਿੰਨ ਤਿੰਨ ਕੁਆਂਟਲ ਨਿਕਲੇ ਨੇ, ਤਿੰਨ ਕੁਆਂਟਲ ਕਿੱਲੇ 'ਚੋਂ ਅਸੀਂ ਚਾਰ ਹਜ਼ਾਰ ਰੁਪਇਆ ਕਿੱਲੇ ਦੀ ਲਵਾਈ ਦਿੱਤੀ ਆ। ਇਹ ਵੱਡੇ ਵਿਸ਼ੇ ਨੇ, ਟਾਈਮ ਲੱਗੂਗਾ, ਇਸ ਕਰਕੇ ਉਧਰ ਨਹੀਂ ਆਏ। ਜਿਹੜਾ ਪਾਣੀ ਨਾਲ ਮਾਰਤਾ ਉਧਰ ਨਹੀਂ ਆਏ, ਆ ਗੜੇ ਪੈ ਗਏ ਉਧਰ ਨਹੀਂ ਆਏ। ਇਹ ਕੰਮਾਂ ਤੇ ਜਿਹੜੇ ਨਕਲੀ ਖਾਦਾਂ ਮਿਲਦੀਆਂ ਨੇ ਉਧਰ ਨਹੀਂ ਆਉਂਦੇ, ਨਕਲੀ ਦੁੱਧ ਜਾ ਰਿਹਾ ਉਧਰ ਨਹੀਂ ਆਉਂਦੇ। ਕਿਸਾਨ ਪੱਖੀ ਦਾ ਸਰਕਾਰ ਹੈ ਨਹੀਂ। ਲੋਕਾਂ ਨੂੰ ਸਮਝ ਆ ਰਹੀ ਆ, ਲੋਕ ਦੇਖ ਲਓ ਕਿੰਨੇ ਇਕੱਠੇ ਖੜੇ ਨੇ, ਦਿਨ ਪਰ ਦਿਨ ਇਕੱਠੇ ਹੋ ਕੇ। ਜਦੋਂ ਐਮ ਐਲ ਏ ਬੜੂ ਪੁੱਛਣਗੇ ਸਵਾਲ ਵੀ ਆ ਲਵਾ ਅੱਗ ਆ ਜਾ ਸਾਡੀ, ਆ ਸਾਡੇ ਤੇ ਪਰਚਾ ਪੈ ਗਿਆ ਕਰ, ਉਹ ਨਹੀਂ ਚੱਲ ਸਕਦੇ ਕੋਰਟਾਂ ਤੋਂ ਬਾਹਰ, ਉਹ ਕੋਰਟਾਂ ਦੇ ਬੱਝੇ ਹੋਏ ਨੇ। ਇਹ ਲੋਕਾਂ ਦੀ ਤਾਕਤ ਆ, ਜਦੋਂ ਲੋਕ ਇਕੱਠੇ ਹੋਣਗੇ ਇਹ ਜਿਹੜੇ ਮਗਰਮੱਛ ਨੇ ਇਹਨਾਂ ਨੂੰ ਪੈਣਗੇ, ਮਗਰਮੱਛਾਂ ਦੀ ਧੌਣ ਦਬਾਉਣਗੇ।
ਬਿਲਕੁਲ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਇੱਧਰ ਮੇਰਾ ਨਾਮ ਕਸ਼ਮੀਰ ਸਿੰਘ ਆਲਵਰਖ ਜੀ।
ਅੱਛਾ ਕਸ਼ਮੀਰ ਸਿੰਘ ਜੀ, ਤੁਹਾਡਾ ਵੀ ਐਕਸਪੀਰੀਅੰਸ ਬਹੁਤ ਅੱਗੇ ਹੁੰਦਾ ਸੀ, ਮਤਲਬ ਝੋਨਾ ਕੱਟਿਆ ਜਾਂਦਾ ਸੀ, ਉਸ ਤੋਂ ਬਾਅਦ ਨਾਲ ਦੀ ਨਾਲ ਕਣਕ ਬੀਜਦੇ ਆਪਦਾ ਉਹ ਕਰਦੇ। ਪਰ ਹੁਣ ਕਿਸਾਨਾਂ ਦਾ ਕੀ ਲੱਗਦਾ ਤੁਹਾਨੂੰ, ਕਿਸਾਨ ਡਰ ਦੇ ਮਾਹੌਲ 'ਚ ਨੇ ਕਿ ਸਾਡੇ ਤੇ ਪਰਚਾ ਨਾ ਹੋ ਜੇ ਜੀ, ਪਰਾਲੀ ਦਾ ਇੰਤਜ਼ਾਮ ਨਹੀਂ ਹੋ ਰਿਹਾ, ਉਹ ਸੋਚਦੇ ਨੇ ਕਿ ਕੀ ਕੀਤਾ ਜਾਵੇ?
ਦੇਖੋ, ਜਿਹੜਾ ਪਰਾਲੀ ਦਾ ਹੱਲ ਹੈ ਉਹ ਹੱਲ ਹੈਗਾ, ਸਰਕਾਰ ਲਵੇ ਹੱਲ ਆ, ਕਿਸਾਨ ਲਵੇ ਤਾਂ ਕੋਈ ਹੱਲ ਨਹੀਂ ਹੈਗਾ। ਜੇ ਸਰਕਾਰ ਚਾਹੇ ਇਹਦਾ ਸਭ ਕੁਝ ਕਰ ਸਕਦੀ ਹੈ। ਜਿਵੇਂ ਇਹ ਤੋਂ ਸੀ ਐਨ ਜੀ ਗੈਸ ਤਿਆਰ ਹੁੰਦੀ ਹੈ, ਇੱਧਰ ਲਹਿਰੇ ਦੇ ਵਿੱਚ ਵੱਡਾ ਪਲਾਟ ਲੱਗਿਆ ਹੋਇਆ ਸੀ, ਤੇ ਸਰਕਾਰ ਜਾਣੀ ਉਸ ਪਾਸੇ ਨਹੀਂ ਜਾਣਾ ਚਾਹੁੰਦੀ। ਸਰਕਾਰ ਚਾਹੁੰਦੀ ਹੈ ਕਿ ਕਿਸਾਨ ਨੂੰ ਕਿਸੇ ਤਰ੍ਹਾਂ ਜ਼ਮੀਨ ਦੇ ਵਿੱਚੋਂ ਬਾਹਰ ਕਰਿਆ ਜਾਵੇ, ਕਿਉਂਕਿ ਆਹ ਗ੍ਰੀਨ ਟ੍ਰਿਬਿਊਨਲ ਦੇ ਜਿਹੜੇ ਫੈਸਲੇ ਹੋਏ ਹੋਏ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ, ਇਹਦੇ ਵਿੱਚ ਸਪੈਸ਼ਲ ਤੌਰ ਤੇ ਜਾਣੀ ਕਿ ਇਹ ਲਾਗੂ ਹੋਇਆ ਹੋਇਆ ਵੀ ਜਿਹੜੇ ਦੋ ਏਕੜ ਵਾਲੇ ਕਿਸਾਨ ਨੇ ਉਹਨਾਂ ਨੂੰ ਪਰਾਲੀ ਦੀ ਸਾਂਭ ਸੰਭਾਲ ਵਾਸਤੇ ਪੰਜ ਹਜ਼ਾਰ ਰੁਪਏ ਦੇ ਵਿੱਚ ਜਿਹੜਾ ਸਾਰਾ ਇਹ ਸੰਦ ਸਮਾਨਾ ਦਿੱਤਾ ਜਾਊਗਾ। ਜਿਹੜੇ ਪੰਜ ਏਕੜ ਤੋਂ ਵੱਧ ਵਾਲੇ ਨੇ ਉਹਨਾਂ ਨੂੰ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਦਿੱਤਾ ਜਾਊ। ਇਸ ਫੈਸਲੇ ਦੇ ਉੱਪਰ ਸਰਕਾਰ ਨੇ ਕੋਈ ਵੀ ਫੁੱਲ ਨਹੀਂ ਚਾੜੇ ਹੈਗੇ। ਸਰਕਾਰ ਹਮੇਸ਼ਾ ਫੈਸਲੇ ਤੋਂ ਭੱਜਦੀ ਹੈ। ਕਿਸਾਨ ਲਵੇ ਪਰਾਲੀ ਦਾ ਹੱਲ ਨਹੀਂ ਹੈਗਾ। ਇਸ ਪਿੰਡ ਦੇ ਵਿੱਚ ਜਿਵੇਂ ਸੱਤ ਹਜ਼ਾਰ ਏਕੜ ਦਾ ਰਕਬਾ, ਇਸ ਪਿੰਡ ਨੂੰ ਘੱਟੋ ਘੱਟ ਵੀ ਪੰਜ ਬੇਲਰਾਂ ਦੀ ਲੋੜ ਸੀ, ਜਦੋਂ ਕਿ ਇਸ ਪਿੰਡ ਦੇ ਵਿੱਚ ਬੇਲਰ ਇੱਕ ਵੀ ਨਹੀਂ ਆਇਆ। ਜਿਹੜੇ ਬੇਲਰ ਚੱਲ ਰਹੇ ਨੇ ਉਹ ਬਾਹਰਲੇ ਪਿੰਡਾਂ ਦੇ ਬੇਲਰ ਨੇ। ਬੈਲਰ ਜੇ ਲਗਾਤਾਰ ਵੀ ਚੱਲਦਾ ਦਿਨ ਰਾਤ ਦੀ ਕੰਮ ਕਰਕੇ ਤਾਂ ਉਹ ਵੀਹ ਕਿੱਲਾਂ ਦੀ ਪਰਾਲੀ ਤੋਂ ਵੱਧ ਨਹੀਂ ਬਣ ਸਕਦਾ।
ਬਿਲਕੁਲ, ਪਰ ਵੱਡੀ ਕੁਤਾਹੀ ਤਾਂ ਇਹ ਕਰਤੀ ਜਿਹੜਾ ਵੀ ਜੁਰਮਾਨਾ ਪਾਤਾ ਇੱਕ ਕਿਸਾਨ ਨੇ ਬਿਲਕੁਲ ਅੱਗ ਨਹੀਂ ਲਾਈ, ਉਹ ਵੱਡੀ ਕੁਤਾਹੀ।
ਜੁਰਮਾਨਾ ਦੇਖੋ, ਇਹ ਕੁਤਾਹੀ ਹੈ, ਇੱਥੋਂ ਦੇ ਪ੍ਰਸ਼ਾਸਨ ਦੀ ਕੁਤਾਹੀ ਹੈ, ਇਹਨਾਂ ਦੇ ਸੈਟਲਾਈਟ ਦੀ ਕੁਤਾਹੀ ਹੈ, ਕਿਉਂਕਿ ਇਸ ਕਿਸਾਨ ਨੇ ਹਾਲੇ ਤੱਕ ਬਿਲਕੁਲ ਵੀ ਅੱਗ ਨਹੀਂ ਲਾਈ। ਇਹ ਵੇਟ ਕਰਦਾ ਕਿਉਂਕਿ ਕਿਸਾਨ ਬਿਲਕੁਲ ਭੋਲਾ ਭਾਲਾ ਗਰੀਬ ਹੈ, ਇਹਦੇ ਲਵੇ ਫੋਰ ਬਾਈ ਫੋਰ ਟਰੈਕਟਰ ਨਹੀਂ ਹੈਗਾ। ਜਿਵੇਂ ਇੱਥੇ ਦੀ ਐਸ ਡੀ ਐਮ ਸਾਡੀ ਮੈਡਮ ਆ, ਆ ਦੋ ਦਿਨ ਪਹਿਲਾਂ ਫੋਰ ਬਾਈ ਫੋਰ ਟਰੈਕਟਰ ਤੇ ਚਲਾ ਕੇ ਕਰਚਿਆਂ ਦੇ ਵਿੱਚ ਵੀਡੀਓ ਬਣਾ ਰਹੀ ਸੀ। ਇਹਦੇ ਲਈ ਫੋਰ ਬਾਈ ਫੋਰ ਲੈਣ ਜੋਗਰੇ ਪੈਸੇ ਨਹੀਂ ਹੈਗੇ। ਕਿਸਾਨ ਬਿਲਕੁਲ ਕਮਜ਼ੋਰ ਹੈ। ਇਹ ਪਰਾਲੀ ਦਾ ਹੱਲ ਇਹੀ ਹੈ ਵੀ ਜੇ ਇਹਨੂੰ ਬੈਲਰ ਇਕੱਠੀ ਕਰਕੇ ਲੈ ਕੇ ਜਾਵੇ, ਇਹ ਚੱਕੇ, ਫਿਰ ਇਹ ਕਿਸਾਨ ਆਪਣੇ ਟਰੈਕਟਰ ਨਾਲ ਕਿਰਾਏ ਤੇ ਇਹਦੀ ਬਿਜਾਈ ਕਰ ਸਕਦਾ। ਪਰ ਇਹ ਸਰਕਾਰ ਨੇ ਉਹ ਕੁਝ ਕਰਨ ਦੀ ਬਜਾਏ ਇਹਦੇ ਉੱਪਰ ਸੈਟਲਾਈਟ ਨਾਲ ਜੁਰਮਾਨਾ ਪਾ ਕੇ ਪੰਜ ਹਜ਼ਾਰ ਰੁਪਈਆ ਪਹਿਲਾਂ ਪਟਵਾਰਨ ਪਟਵਾਰ ਆ ਉਹਦੇ ਮੈਡਮ ਸਾਹਿਬ, ਉਹਨੇ ਸਰਪੰਚ ਸਾਹਿਬ ਨੂੰ ਫੋਨ ਕਰਿਆ, ਸਰਪੰਚ ਇਹਨੂੰ ਫੋਨ ਕਰਿਆ ਵੀ ਜੇਕਰ ਤੂੰ ਅੱਜ ਜੁਰਮਾਨਾ ਨਹੀਂ ਭਰਦਾ ਤਾਂ ਜਿਹੜੀਆਂ ਭਾਈ ਤੇਰੀਆਂ ਸਬਸਿਡੀਆਂ ਨੇ, ਤੇਰੀਆਂ ਲਿਮਟਾਂ ਨੇ, ਤੇਰੀ ਜ਼ਮੀਨ ਤੇ ਰੈੱਡ ਐਂਟਰੀ ਹੋ ਜਾਊਗੀ। ਪਰ ਕੱਲ੍ਹ ਗੁਰਪੁਰਬ ਦੀ ਜਿਹੜੀ ਛੁੱਟੀ ਤੇ ਇਸ ਕਰਕੇ ਕਿਸਾਨ ਕੱਲ੍ਹ ਦਾ ਡਰਿਆ ਹੋਇਆ। ਇੱਥੋਂ ਦੀ ਇਕਾਈ ਨਾਲ ਇਹਨੇ ਜਦੋਂ ਗੱਲਬਾਤ ਕਰੀ ਆ ਤਾਂ ਅਸੀਂ ਫੌਰਨ ਸਵੇਰੇ ਇੱਥੇ ਆਏ ਹਾਂ। ਇਹ ਇਸ ਵਾਸਤੇ ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ।
ਹੁਣ ਅਗਲਾ ਪਲਾਨ ਕੀ ਹੋਊ ਤੁਹਾਡਾ?
ਅਗਲਾ ਪਲਾਨ ਦੇਖੋ, ਜ਼ਿਲ੍ਹੇ ਨਾਲ ਸਾਡੀ ਮੀਟਿੰਗ ਲੱਗ ਰਹੀ ਆ, ਜਿਵੇਂ ਵੀ ਹੋਊਗਾ, ਜਿਵੇਂ ਜ਼ਿਲ੍ਹੇ ਦਾ ਉੱਪਰੋਂ ਹੁਕਮ ਆਊਗਾ ਉਹ ਉਸ ਤੇ ਹੋਊਗਾ। ਬਿਲ ਜੁਰਮਾਨਾ ਬਿਲਕੁਲ ਨਹੀਂ ਭਰਿਆ ਜਾਊਗਾ। ਕਿਸਾਨ ਨੂੰ ਕਿਸੇ ਤਰ੍ਹਾਂ ਦਾ ਵੀ ਡਰਨ ਦੀ ਲੋੜ ਨਹੀਂ ਹੈਗੀ। ਇਹਦੇ ਨਾਲ ਦਿਨ ਰਾਤ ਜਥੇਬੰਦੀ ਖੜੀ ਆ। ਜਿਹੜੇ ਹੋਰ ਕਿਸਾਨਾਂ ਦੇ ਉੱਪਰ ਵੀ ਇਹਨਾਂ ਨੇ ਪਰਚੇ ਪਾਏ ਨੇ, ਕਿਸਾਨਾਂ ਨੂੰ ਡਰਨ ਦੀ ਲੋੜ ਨਹੀਂ। ਬੀਕੇਯੂ ਉਗਰਾਹਾਂ ਹਮੇਸ਼ਾ ਇਹਦੇ ਨਾਲ ਖੜੀ ਹੈ ਜੀ।
ਬਿਲਕੁਲ ਜੀ, ਪ੍ਰਸ਼ਾਸਨ ਦੀ ਵੱਡੀ ਕੁਤਾਹੀ ਆ ਕਿ ਜਿਹੜੇ ਕਿਸਾਨ ਨੇ ਬਿਲਕੁਲ ਅੱਗ ਨਹੀਂ ਲਗਾਈ ਉਸ ਨੂੰ ਜੁਰਮਾਨਾ ਕਰ ਦਿੱਤਾ ਤੇ ਉਸ ਤੋਂ ਬਾਅਦ ਜੁਰਮਾਨਾ ਭਰਨ ਲਈ ਫੋਨ ਵੀ ਆਉਣੇ ਸ਼ੁਰੂ ਹੋ ਗਏ ਕਿ ਉਹ ਕਿਸਾਨ ਡਰ ਦੇ ਮਾਹੌਲ 'ਚ, ਪਰ ਉਸ ਤੋਂ ਬਾਅਦ ਕਿਸਾਨ ਇਕੱਠੇ ਹੋਏ ਨੇ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਪਹੁੰਚੇ ਨੇ ਕਿ ਅਸੀਂ ਕੋਈ ਵੀ ਜੋ ਵੀ ਜੁਰਮਾਨਾ ਨਹੀਂ ਭਰਾਂਗੇ, ਕਿਉਂਕਿ ਪ੍ਰਸ਼ਾਸਨ ਦੀ ਵੱਡੀ ਕੁਤਾਹੀ ਆ, ਕੋਈ ਅੱਗ ਨਹੀਂ ਲਗਾਈ ਫਿਰ ਵੀ ਜੁਰਮਾਨੇ ਪਾ ਰਹੀ ਹੈ ਸਰਕਾਰ, ਧੱਕੇਸ਼ਾਹੀ ਕਰ ਰਹੀ ਹੈ, ਇੱਥੋਂ ਤੱਕ ਕਹਿ ਰਹੇ ਨੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ। ਗੁਰਤੇਜ ਸਿੰਘ ਥੂਈ ਨਾਲ ਅਮਨਦੀਪ ਸਿੰਘ ਮਾਝਾ, punjabi lok channel.